ਅੱਜ ਕੱਲ੍ਹ ਦੇ ਯੂਥ ਵਿੱਚ ਅਸੀਂ ਦੇਖ ਰਹੇ ਹਾਂ ਕਿ ਇੱਕ ਚੰਗੀ ਸਿਹਤ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਉਹਨਾਂ ਦਾ ਜਿਹੜਾ ਇੰਟਰਸਟ ਹੈ, ਉਹ ਫਿਜ਼ੀਕਲ ਵਰਕਆਊਟ ਵੱਲ ਜਾ ਰਿਹਾ ਹੈ ਤੇ ਫਿਜ਼ੀਕਲ ਵਰਕਆਊਟ ਦੇ ਨਾਲ ਨਾਲ ਉਹਨਾਂ ਦੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਸਪਲੀਮੈਂਟੇਸ਼ਨ ਕਰੀਏ, ਸਪਲੀਮੈਂਟਸ ਲਈਏ, ਜਿਹਦੇ ਨਾਲ ਉਹਨਾਂ ਦੀ ਜਿਹੜੀ ਬਾਡੀ ਦੀ ਗਰੋਥ ਹੈ, ਉਹ ਬਹੁਤ ਇੱਕ ਫਾਸਟਰ ਪੇਸ ਤੇ, ਇੱਕ ਤੇਜ਼ ਰਫ਼ਤਾਰ ਤੇ ਹੋਵੇ। ਤੇ ਇਸ ਬਾਰੇ ਇਹ ਜਾਣਨਾ ਸਾਡੇ ਲਈ ਸਭ ਤੋਂ ਵੱਧ ਜ਼ਰੂਰੀ ਹੈ ਕਿ ਜਿਹੜਾ ਸਾਡਾ ਯੂਥ ਹੈ, ਕਿ ਉਹ ਇੰਨਾ ਜ਼ਿਆਦਾ ਕੁਆਲੀਫਾਈਡ ਹੈ ਜਾਂ ਉਹਨੂੰ ਇੰਨੀ ਜ਼ਿਆਦਾ ਜਾਣਕਾਰੀ ਹੈ ਇਸ ਚੀਜ਼ ਬਾਰੇ ਕਿ ਜਿਹੜੇ ਉਹ ਸਪਲੀਮੈਂਟਸ ਆਪਣੀ ਬਾਡੀ ਦੇ ਅੰਦਰ ਆਪਣੀ ਬਾਡੀ 'ਚ ਇੰਟਰੋਡਿਊਸ ਕਰਵਾਉਣਾ ਚਾਹੁੰਦੇ ਹੈ, ਉਹਨਾਂ ਦੇ ਜਿਹੜੇ ਰਿਜ਼ਲਟਸ ਕੀ ਹੋ ਸਕਦੇ ਹੈ। ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅਲੀਸ਼ਾ ਕੌਸ਼ਿਕ ਤੇ ਅੱਜ ਸਾਡੇ ਨਾਲ ਜੁੜੇ ਨੇ ਡਾਕਟਰ ਹਰੀਸ਼ ਬਾਤਿਸ਼, ਜੋ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਡਿਪਾਰਟਮੈਂਟ ਆਫ ਸਪੋਰਟ ਸਾਇੰਸ ਵਿੱਚ ਅਸਿਸਟੈਂਟ ਪ੍ਰੋਫੈਸਰ ਦੇ ਬਤੌਰ ਕੰਮ ਕਰ ਰਹੇ ਨੇ ਤੇ ਅੱਜ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਸਪਲੀਮੈਂਟਸ ਬਾਰੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, ਸ਼ੁਕਰੀਆ।
ਜੀ, ਸੋ ਸਭ ਤੋਂ ਪਹਿਲਾਂ ਤਾਂ ਸਰ, ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਸਪਲੀਮੈਂਟੇਸ਼ਨ ਕੀ ਹੁੰਦੀ ਹੈ, ਸਪਲੀਮੈਂਟਸ ਕੀ ਹੁੰਦੇ ਆ?
ਸਪਲੀਮੈਂਟੇਸ਼ਨ ਸਾਇੰਟੀਫਿਕਲੀ ਅਸੀਂ ਇਸ ਨੂੰ ਇਸ ਫਾਰਮ 'ਚ ਡਿਫਾਈਨ ਕਰ ਸਕਦੇ ਹਾਂ ਵੀ ਐਡੀਸ਼ਨਲ ਨਿਊਟ੍ਰੀਐਂਟਾਂ ਦਾ ਇੱਕ ਡੈਂਸ ਡੋਜ਼ ਬਾਡੀ 'ਚ ਇੰਟਰੋਡਿਊਸ ਕਰਨੀ। ਬਟ ਸਪਲੀਮੈਂਟੇਸ਼ਨ protein ਦਾ ਵੀ ਹੋ ਸਕਦਾ, ਸਪਲੀਮੈਂਟੇਸ਼ਨ ਤੁਹਾਡੇ ਕਾਰਬੋਹਾਈਡਰੇਟਸ ਵੀ ਹੋ ਸਕਦੇ ਨੇ, ਸਪਲੀਮੈਂਟੇਸ਼ਨ ਫੈਟ ਵੀ ਹੋ ਸਕਦੀ ਹੈ। ਬਟ ਹੁਣ ਜੋ ਨਵਾਂ ਯੂਥ 'ਚ ਟ੍ਰੈਂਡ ਆ ਰਿਹਾ ਵੀ ਅਸੀਂ ਸ਼ਾਰਟ ਡਿਊਰੇਸ਼ਨ 'ਚ ਆਪਣੀ ਬਾਡੀ ਦਾ ਜਿਹੜੀ ਫਿਜ਼ੀਕ ਹੈ, that should be a mesomorphic, ਸਾਡੀ ਮਸਕੂਲਰ ਬਾਡੀ ਲੱਗੇ। ਤੇ ਇਸ ਕਰਕੇ ਯੂਥ ਹੈ ਜਿਹੜਾ, ਉਹ ਪੀਅਰ ਗਰੁੱਪ ਨੂੰ ਫੋਲੋ ਕਰਦਾ ਹੋਇਆ ਇਹ ਸਪਲੀਮੈਂਟੇਸ਼ਨ ਦਾ ਜਿਹੜਾ ਬ੍ਰਾਂਡ ਹੈ ਜਾਂ ਟ੍ਰੈਂਡ ਹੈ, ਉਹ ਫੋਲੋ ਕਰਨ ਲੱਗ ਗਿਆ। ਬਟ ਬਾਡੀ ਦਾ ਜਿਹੜਾ ਸਾਇੰਟੀਫਿਕ ਪਾਰਟ ਹੈ, ਅਸੀਂ ਜੋ ਸਾਇੰਸ ਦੇ ਬੇਸਿਸ ਤੇ ਜਾਂ ਰਿਸਰਚ ਫਾਈਂਡਿੰਗਸ ਤੇ ਵੀ ਜਿਹੜਾ 18 ਸਾਲ ਤੋਂ ਪਹਿਲਾਂ ਯੂਥ ਹੈ, ਕੋਈ ਵੀ ਤੁਹਾਡਾ ਬੱਚਾ ਹੈ, ਯੂਥ ਹੈ, ਪਲੇਅਰ ਹੈ, ਉਸ ਨੂੰ ਅਸੀਂ ਕੋਈ ਵੀ foreign material in the form of supplementation intake ਨਹੀਂ ਕਰਵਾ ਸਕਦੇ। ਸਭ ਤੋਂ ਵੱਡਾ ਇਸ਼ੂ ਇਹ ਹੈ ਵੀ 18 ਸਾਲ ਤੋਂ ਪਹਿਲਾਂ ਵਾਲੇ ਬੱਚੇ ਬਹੁਤ ਜ਼ਿਆਦਾ ਜਿਹੜੇ ਨੇ ਸਪਲੀਮੈਂਟੇਸ਼ਨ ਲੈਣ ਲੱਗ ਗਏ, ਕਿਉਂਕਿ ਸਪਲੀਮੈਂਟੇਸ਼ਨ ਦੀ ਜਿਹੜੀ ਅਵੇਲੇਬਿਲਟੀ ਸਰਕਾਰਾਂ ਵੱਲੋਂ ਜਾਂ ਮਤਲਬ ਵੀ ਆਰਗੇਨਾਈਜੇਸ਼ਨਾਂ ਵੱਲੋਂ ਇੰਨੀ ਈਜ਼ੀ ਕਰਤੀ ਹੈ ਕਿ ਇਹ ਨਾਓ ਏ ਡੇ ਗਰੋਸਰੀ ਸਟੋਰਾਂ ਤੇ ਵੀ ਈਜ਼ੀਲੀ ਅਵੇਲੇਬਲ ਨੇ ਹਰੇਕ ਟਾਈਪ ਦੇ। ਉਸ ਨੂੰ ਬਚਾਉਣ ਲਈ, ਪੇਰੈਂਟਸ ਤੋਂ ਥ੍ਰੈਟ ਲੈਣ ਲਈ ਜਾਂ ਪੇਰੈਂਟਸ ਤੋਂ ਡਰਨ ਲਈ, ਇਹ ਉਹਨਾਂ ਦੇ ਕਵਰ ਹੈ ਜਿਹੜਾ ਉੱਪਰ ਲਿਖਿਆ ਹੁੰਦਾ ਹੈ ਵੀ ਇਹ ਕ੍ਰੀਏਟਿਨਾਈਨ ਮੋਨੋਹਾਈਡਰੇਟ ਹੈ, ਬਫਰ ਹੈ, ਇਹ HCl ਹੈ ਤੇ ਇਹ ਈਸਟਰ ਇਥਾਈਲ ਨੇ, ਉਹ ਲੈਵਲ ਹਟਾ ਦਿੰਦੇ ਨੇ ਤੇ ਘਰਾਂ 'ਚ ਰੱਖ ਕੇ ਉਹਦਾ ਜਿਹੜਾ ਅਨਡੋਜ਼ ਪ੍ਰਿਸਕ੍ਰਿਪਸ਼ਨ ਹੈ ਜਿਹੜੀ ਇੱਕ ਸਕੂਪ ਲੈ ਲੈਂਦੇ ਨੇ। ਠੀਕ ਹੈ, ਸਾਇੰਸ ਇਹ ਕਹਿੰਦੀ ਹੈ ਵੀ ਤੁਸੀਂ ਇੱਕ ਡੋਜ਼ ਹੈ ਜਿਹੜੀ 20 ਗ੍ਰਾਮ ਜੇ ਪਰ ਡੇ ਲੈਂਦੇ ਹੋ, ਬਟ ਇਹ 20 ਗ੍ਰਾਮ ਪਰ ਡੇ ਲੈਣ ਨਾਲ ਬਾਡੀ ਦੇ ਜਿਹੜੇ ਸਾਈਡ ਇਫੈਕਟ ਨੇ, ਇਹ ਸਾਇੰਸ ਇਹ ਕਹਿੰਦੀ ਹੈ ਵੀ ਉਹਨੂੰ ਵਨ ਟਾਈਮ ਨਹੀਂ ਲੈਣਾ।
ਠੀਕ ਹੈ? ਜੇ ਤੁਸੀਂ 20 ਗ੍ਰਾਮ ਤੁਹਾਡੀ ਰਿਕਮੈਂਡਡ ਡੋਜ਼ ਹੈ, ਜੇ ਤੁਹਾਨੂੰ ਹੈਲਥ ਪ੍ਰੋਫੈਸ਼ਨਲ ਬੰਦੇ ਨੇ ਜਾਂ ਡਾਕਟਰ ਨੇ ਇਹ ਰਿਕਮੈਂਡ ਕੀਤਾ ਹੈ ਕਿ ਇਸ ਬਾਡੀ ਨੂੰ ਸਪਲੀਮੈਂਟੇਸ਼ਨ ਦੀ ਜ਼ਰੂਰਤ ਹੈ, ਫਿਰ ਵੀ ਜੇ ਉਹ 20 ਗ੍ਰਾਮ ਦੀ ਡੋਜ਼ ਕੋਈ ਵੀ ਹੈਲਥ ਪ੍ਰੋਫੈਸ਼ਨਲ ਤੁਹਾਨੂੰ ਪ੍ਰਸਕ੍ਰਾਈਬ ਕਰਦਾ ਹੈ, ਬੀਇੰਗ ਏ ਸਾਇੰਟੀਫਿਕ ਸਟੱਡੀਜ਼, ਉਹਨੂੰ ਵਨ ਟਾਈਮ ਡੋਜ਼ ਕਦੇ ਵੀ ਨਹੀਂ ਲੈਣਾ। ਸੋ 20 ਗ੍ਰਾਮ ਪਰ ਡੇ ਜੇ ਡੋਜ਼ ਲੈਣੀ ਹੈ, then we have ਉਸ ਨੂੰ ਅਸੀਂ ਚਾਰ ਕੈਟਾਗਰੀ 'ਚ ਡਿਵਾਈਡ ਕਰ ਲੈਣੀ ਹੈ ਤੇ 5 ਗ੍ਰਾਮ ਦਾ ਮਿਨੀਮਮ ਡੋਜ਼, ਜਿਵੇਂ ਜਸਟ ਅਸੀਂ ਕੋਈ ਐਂਟੀਬਾਇਓਟਿਕ ਲੈਂਦੇ ਹਾਂ ਜਾਂ ਡਾਕਟਰ ਪ੍ਰਸਕ੍ਰਾਈਬ ਕਰ ਦਿੰਦਾ ਵੀ ਇਹ ਵਨ ਟਾਈਮ ਲੈਣਾ, ਟੂ ਟਾਈਮ ਲੈਣਾ, ਥ੍ਰੀ ਟਾਈਮ ਲੈਣਾ, ਉਸੇ ਤਰ੍ਹਾਂ ਜਿਹੜੀ ਇਹਦੀ ਡੋਜ਼ 20 ਗ੍ਰਾਮ ਦੀ ਹੈ, ਉਸ ਨੂੰ ਅਸੀਂ 5 ਗ੍ਰਾਮ ਇਨ 4 ਡੋਜ਼ਿਸ ਬਾਡੀ 'ਚ ਇਨਵੇਡ ਕਰਵਾਉਣੀਆਂ ਨੇ। ਇਨਵੇਡ ਦਾ ਮਤਲਬ ਹੈ ਇਨਫਿਊਜ਼ ਕਰਵਾਉਣੀਆਂ ਨੇ, ਅੰਟਲ ਅਨਲੈਸ ਜੇ ਤੁਹਾਡੀ ਬਹੁਤ ਸਵੀਅਰ ਲੋੜ ਹੈ ਸਪਲੀਮੈਂਟੇਸ਼ਨ the. But being a professional approach ਹੈ ਸਾਡੀ, ਇਹੀ ਹੁੰਦੀ ਹੈ ਕਿ ਅਸੀਂ ਇਸ ਨੂੰ ਸਿੰਥੈਟਿਕ ਜਿਹੜੀ ਸਪਲੀਮੈਂਟੇਸ਼ਨ ਹੈ, ਉਹ ਮਿਨੀਮਾਈਜ਼ ਰੱਖੀਏ ਬਾਡੀ 'ਚ।
ਇੱਕ ਸਰ ਤੁਸੀਂ ਗੱਲ ਮੈਂਸ਼ਨ ਕੀਤੀ ਵੀ ਜਿਹੜਾ ਇੱਕ 60 ਕਿਸੇ ਬੰਦੇ ਦਾ ਭਾਰ 60 ਕਿਲੋ ਹੈ ਤਾਂ ਉਹਨਾਂ ਨੂੰ 60 ਗ੍ਰਾਮ protein ਹੀ ਚਾਹੀਦਾ ਹੈ, ਬਟ ਜਿਹੜੇ ਕਈ ਜਿਮ ਟ੍ਰੇਨਰਸ ਨੇ ਉਹ ਕਹਿੰਦੇ ਆ ਕਿ ਤੁਹਾਨੂੰ ਇੱਕ 60 ਕਿਲੋ ਦੇ ਬੰਦੇ ਨੂੰ 120 ਗ੍ਰਾਮ protein ਚਾਹੀਦਾ ਹੈ।
ਹਾਂਜੀ।
ਜੀ, ਉਹਦੇ ਬਾਰੇ ਕੁਝ ਸਾਨੂੰ ਦੱਸੋ।
ਇਹ ਬਹੁਤ ਇੱਕ ਮਿਸਕਨਸੈਪਸ਼ਨ ਹੈ ਜਾਂ ਮਿਥ ਕਹਿ ਲਈਏ, ਜਿਹੜੇ ਸਾਡੇ ਸੋ ਕਾਲਡ ਕੁਆਕਰਸ ਜਿਹੜੇ ਜਿਮ ਨੇ, ਉਹ ਜਦੋਂ ਬੱਚਿਆਂ ਨਾਲ ਉਹਨਾਂ ਦੀ ਹੈਲਥ ਪ੍ਰਤੀ ਇਸ ਤਰ੍ਹਾਂ ਦਾ ਖਿਲਵਾੜ ਕਰਦੇ ਨੇ। ਮੈਂ ਦਾ ਵਰਡ ਖਿਲਵਾੜ ਹੀ ਯੂਜ਼ ਕਰੂੰ ਕਿਉਂਕਿ they are not aware ਕਿ ਜੀ 60 ਗ੍ਰਾਮ ਵਾਲੇ ਬੱਚੇ, 60 kg ਵਾਲੇ ਬੱਚੇ ਦਾ ਜਾਂ 50 kg ਵਾਲਾ ਬੱਚਾ ਜੇ ਤੁਹਾਡੇ ਕੋਲ ਆ ਰਿਹਾ, then you have to recommend a double dose of creatinine ਜਾਂ ਕੋਈ ਵੀ ਸਪਲੀਮੈਂਟੇਸ਼ਨ, ਨਾਟ ਨੈਚੁਰਲ, ਸਿੰਥੈਟਿਕ। ਸੋ ਇਹਦਾ ਲੌਜਿਕ ਬਾਡੀ ਕੋਲੇ ਬਹੁਤ ਵਧੀਆ ਬਿਊਟੀਫੁਲ ਡਿਜ਼ਾਈਨ ਹੀ ਕਰਿਆ ਹੋਇਆ ਹੈ। ਬਾਡੀ ਹਮੇਸ਼ਾ ਆਪਣੇ weight ਨਾਲ ਚੱਲਦੀ ਹੈ। ਜੇ ਸਪੋਜ਼ ਕਰੋ ਮੈਂ 80 kg ਦਾ, then ਮੈਨੂੰ 80 ਗ੍ਰਾਮ protein ਚਾਹੀਦੀ ਹੈ, ਅੰਟਲ ਅਨਲੈਸ ਮੈਂ ਕੋਈ ਵੀ ਫਿਜ਼ੀਕਲ ਐਕਟੀਵਿਟੀ ਨਹੀਂ ਕਰਦਾ। ਜੇ ਮੈਂ ਫਿਜ਼ੀਕਲ ਐਕਟੀਵਿਟੀ ਦੇ ਅੱਗੇ ਸਾਡੇ ਅੱਗੇ ਪੈਰਾਮੀਟਰ ਆ ਜਾਂਦੇ ਨੇ ਵੀ ਤੁਸੀਂ ਕਿੰਨੇ ਕੁ ਫਿਜ਼ੀਕਲ ਐਕਟਿਵ ਹੋ, ਕੀ ਤੁਹਾਡੀ ਜਿਹੜੀ ਹੈ ਵਨ ਵੀਕਲੀ ਕਿੰਨਾ ਸ਼ਡਿਊਲ ਹੈ, ਡੇਲੀ ਹੈ ਜਾਂ ਮੋਡਰੇਟ ਹੈ ਜਾਂ ਹੈਵੀ ਹੈ ਜਾਂ ਕਿਸ ਟਾਈਪ ਦੀ ਐਕਟੀਵਿਟੀ ਹੈ। ਜੇ ਤੁਸੀਂ ਬਹੁਤ ਹੀ ਲਾਈਟ ਐਕਸਰਸਾਈਜ਼, ਐਰੋਬਿਕ ਐਕਸਰਸਾਈਜ਼ ਸਾਡੀ ਸਭ ਤੋਂ ਲਾਈਟ ਐਕਸਰਸਾਈਜ਼ ਆ ਜਾਂਦੀ ਹੈ, ਜਿਸ 'ਚ ਜਸਟ ਅਸੀਂ ਵਾਕਿੰਗ ਚੱਲਣਾ ਹੁੰਦਾ ਹੈ, ਸਾਈਕਲਿੰਗ ਕਰਨੀ ਹੁੰਦੀ ਹੈ ਜਾਂ ਲਿਟਲ ਬਿਟ ਥੋੜ੍ਹੀ ਜਿਹੀ ਸਵੀਮਿੰਗ ਕਰਨੀ ਹੁੰਦੀ ਹੈ। ਇਹ ਐਰੋਬਿਕਸ ਕੰਪੋਨੈਂਟ ਹੈ, ਇਹ ਮੋਡਰੇਟ ਟਾਈਪ ਐਕਟੀਵਿਟੀ 'ਚ ਆ ਜਾਂਦਾ ਹੈ। ਜਦੋਂ ਇਹ ਪਲੇਅਰ ਇੰਨੀਆਂ ਕੁ ਤਿੰਨ ਕੁ ਐਕਟੀਵਿਟੀ ਕਰ ਰਿਹਾ ਹੈ ਜਾਂ ਕੋਈ ਯੂਥ ਇਹ ਤਿੰਨੋਂ ਕਰ ਰਿਹਾ ਹੈ, then ਅਸੀਂ ਉਸ ਨੂੰ 15% ਉਹਦਾ ਜਿਹੜਾ ਬੇਸਲ ਮੈਟਾਬੋਲਿਕ ਰੇਟ ਹੈ, ਜੇ ਉਹ 1800 ਕੈਲਰੀ ਖਾ ਰਿਹਾ ਹੈ ਤਾਂ ਉਸ ਨੂੰ ਅਸੀਂ 2000 ਕੈਲਰੀ ਤੱਕ ਲਿਜਾ ਸਕਦੇ ਹਾਂ। ਮੀਨਸ ਜਿਹੜਾ ਉਹਦਾ protein ਇਨਟੇਕ ਬਣੇਗਾ, ਉਹ 60 ਗ੍ਰਾਮ ਦੀ ਥਾਂ ਤੇ 1.3 ਗ੍ਰਾਮ ਪਰ ਬਾਡੀ weight ਦੇ ਹਿਸਾਬ ਨਾਲ ਜੇ ਲਾਵਾਂਗੇ, then 60 into 1 390 gram ਤੱਕ ਉਹ protein ਇਨਫਿਊਜ਼ ਕਰ ਸਕਦਾ 60 kg ਵਾਲਾ। ਜੇ ਅਸੀਂ ਉਹਨੂੰ heavy dose, heavy elite athlete ਹੈ ਵੀ ਉਹਦੀ ਜਿਹੜੀ ਟ੍ਰੇਨਿੰਗ ਹੈ 2 ਆਵਰਸ ਮਾਰਨਿੰਗ ਹੋ ਰਹੀ ਹੈ, 2 ਆਵਰਸ ਈਵਨਿੰਗ ਹੋ ਰਹੀ ਹੈ, then weight ਉਹੀ ਹੈ ਉਹਦਾ 60 60, ਫਿਰ ਅਸੀਂ ਉਸ ਦਾ ਜਿਹੜਾ ਇਨਫਿਊਜ਼ਨ ਹੈ, protein ਇਨਟੇਕ ਹੈ, ਉਹ ਅਸੀਂ 1.7 ਤੱਕ ਲਿਜਾ ਸਕਦੇ ਹਾਂ। ਸਮ ਟਾਈਮ ਬਹੁਤ ਹੀ ਵਿਗਰਸ ਸੀਜ਼ਨਲ ਪਲੇਅਰ ਹੈ, then ਅਸੀਂ ਉਸ ਨੂੰ 2 ਗ੍ਰਾਮ ਤੱਕ ਪਰ ਬਾਡੀ weight ਦੇ ਅਕੋਰਡਿੰਗ ਲਿਜਾ ਸਕਦੇ ਹਾਂ। ਸੋ 2 ਗ੍ਰਾਮ ਦਾ ਮਤਲਬ ਹੈ ਵੀ 60 ਗ੍ਰਾਮ, 60 kg ਦਾ ਪਰਸਨਸ ਉਸ ਕੈਟਾਗਰੀ 'ਚ ਡਬਲ ਡੋਜ਼ ਖਾ ਸਕਦਾ ਹੈ, 120 ਗ੍ਰਾਮ protein ਉਸ ਕੰਡੀਸ਼ਨ 'ਚ ਖਾ ਸਕਦਾ ਹੈ ਜੇ ਉਹਦਾ ਹੈਵੀ ਵਰਕ ਘੱਟੋ ਘੱਟ ਪਰ ਡੇ 4 ਤੋਂ 5 ਘੰਟੇ ਐਕਟੀਵਿਟੀ 'ਚ ਇਨਵੋਲਵ ਰਹਿੰਦਾ ਹੈ। ਜੇ ਇਸ ਐਕਟੀਵਿਟੀ 'ਚ ਉਹ ਇਨਵੋਲਵ ਨਹੀਂ ਰਹਿੰਦਾ, then ਸਾਨੂੰ ਉਸ ਨੂੰ ਡਬਲ ਡੋਜ਼ ਕਰਨਾ, it means it will be a fatal for kidney, it will be a fatal for liver. So ਇਹ ਕਈ ਰਿਪੋਰਟਡ ਕੇਸਿਸ ਹੋਏ ਨੇ ਜਿੰਮਾਂ 'ਚ ਕਿ ਮੋਸਟਲੀ ਬੱਚਾ ਯੂਥ ਪ੍ਰੈਕਟਿਸ ਕਰਦਾ ਕਰਦਾ ਸਡਨਲੀ ਆਫ ਹੋ ਜਾਂਦਾ ਹੈ, ਸਡਨ ਕਾਰਡੀਅਕ ਅਰੈਸਟ ਹੋ ਜਾਂਦਾ, ਸਡਨ ਕਿਡਨੀ ਫੇਲੀਅਰ ਹੋ ਜਾਂਦੀਆਂ ਨੇ। ਫਿਊ ਐਗਜ਼ਾਮਪਲ ਪਟਿਆਲੇ 'ਚ ਹੋਈਆਂ ਨੇ, ਰਿਪੋਰਟਡ ਹੋਈਆਂ ਨੇ ਮੀਡੀਆ 'ਚ ਵੀ ਇੱਕ ਦੂਸਰੇ ਨੂੰ ਦੇਖਦੇ ਹੋਏ ਕੁੜੀਆਂ ਜਿੰਮ 'ਚ ਜਾਂਦੀਆਂ ਨੇ, then ਉਹਦਾ ਸਕੂਪ ਜਿਹੜਾ ਬਾਡੀ weight ਉਹਦਾ 40 ਹੈ ਤੇ ਸਕੂਪ ਲੈ ਰਿਹਾ ਉਹਨੇ 30 ਗ੍ਰਾਮ ਦਾ ਜਾਂ 40 ਗ੍ਰਾਮ ਦਾ, then ਉਹ ਸਡਨ ਲੋਡ ਜਦੋਂ ਬਾਡੀ 'ਚ ਜਾਂਦਾ, it will have a sudden impact, ਜਿਸ ਨੂੰ ਅਸੀਂ ਜਿਮ ਨੈਚੁਰੋਪੈਥੀ ਕਹਿੰਦੇ ਆ, ਨਿਊਰੋਪੈਥੀ ਕਹਿੰਦੇ ਆ। ਉਹ ਟਰਮਸ ਯੂਜ਼ ਹੋਣ ਲੱਗ ਜਾਂਦੇ ਆ ਕਿਉਂਕਿ ਨੈਫਰੋਨ ਨੇ ਜਿਹੜੇ ਤੁਹਾਡੇ ਕਿਡਨੀ ਦੇ ਨੇ, ਉਹ ਜਿਹੜੀ ਆ ਮੈਟਾਬੋਲਿਜ਼ਮ ਇਮੀਡੀਏਟਲੀ ਬੰਦ ਕਰ ਦਿੰਦੇ ਨੇ, ਕਿਉਂਕਿ ਕਿਡਨੀ ਦਾ ਕੰਮ ਕੀ ਹੁੰਦਾ? ਫਿਲਟਰੇਸ਼ਨ ਕਰਨਾ, ਕੋਈ ਵੀ ਮਟੀਰੀਅਲ ਆ ਰਿਹਾ ਉਹਨੂੰ ਫਿਲਟਰ ਕਰਕੇ ਅੱਗੇ ਭੇਜਣਾ, ਬਟ ਉਹ ਅਨੇਬਲ ਹੋ ਜਾਂਦੀ ਹੈ, then immediately switch over ਹੋ ਜਾਂਦਾ, ਜਿਸ ਕਰਕੇ ਸਾਡੇ ਕੋਲੇ ਪ੍ਰਮਾਤਮਾ ਨੇ ਸਾਨੂੰ ਦੋ ਕਿਡਨੀਆਂ ਦਿੱਤੀਆਂ ਨੇ। ਸਮਟਾਈਮਸ ਜਦੋਂ ਅਸੀਂ ਡਬਲ ਡੋਜ਼ ਪਲੇਅਰਾਂ ਨੂੰ ਜਾਂ ਯੂਥ ਨੂੰ protein ਦਿੰਦੇ ਆ ਸਿੰਥੈਟਿਕ, then ਉਹ ਸਭ ਤੋਂ ਵੱਡਾ ਲਾਸ ਕਿਸ ਤੇ ਆ ਰਿਹਾ? ਕਿਡਨੀ ਤੇ ਆ ਰਿਹਾ। Then ਉਹਦੇ ਲੌਂਗ ਟਰਮਸ ਜਿਹੜੇ ਰਿਪੋਰਟਡ ਹੋਈਆਂ ਨੇ scientific studies, it will cause ਤੁਹਾਡਾ ਜਿਹੜਾ ਸਪਰਮ ਕਾਊਂਟ ਤੇ ਵੀ ਅਟੈਕ ਮਾਰਦਾ ਹੈ synthetic protein. Suppose creatine monohydrate ਲੈ ਰਹੇ ਹੋ, HCl ਲੈ ਰਹੇ ਹੋ, ਲੌਂਗਰ ਡਿਊਰੇਸ਼ਨ ਖਾਈ ਜਾ ਰਿਹਾ ਬੱਚਾ continuously for 6 month, continuously for 1 year, ਕਿਉਂਕਿ ਇਹਦਾ ਜਿਹੜਾ ਡੋਜ਼ ਹੈ ਉਹ 8 ਵੀਕਸ ਤੋਂ ਬਾਅਦ ਇਹਨੂੰ ਬ੍ਰੇਕ ਦੇਣੀ ਪੈਂਦੀ ਹੈ, ਕਿਉਂਕਿ 8 ਹਫ਼ਤੇ ਤੱਕ ਉਸ ਤੋਂ ਬਾਅਦ ਅਸੀਂ ਇਸ ਨੂੰ ਕੰਟੀਨਿਊ ਨਹੀਂ ਕਰਵਾ ਸਕਦੇ ਜੇ ਸੇਫਰ ਜ਼ੋਨ 'ਚ ਜਾਣਾ ਹੈ। ਜੇ ਕਈ ਵਾਰ ਪਲੇਅਰਸ ਨੂੰ ਜਿਮ ਇੰਸਟ੍ਰਕਟਰ ਇਹ ਇੰਸਟਰਕਸ਼ਨਾਂ ਜਿਹੜੀਆਂ ਨੇ ਸਾਇੰਟੀਫਿਕ ਨਹੀਂ ਦੱਸਦੇ, ਇਸ ਕਰਕੇ ਪਲੇਅਰਸ ਜਿਹੜਾ ਲੌਂਗ ਡਿਊਰੇਸ਼ਨ ਤੇ ਇੱਕ ਇੱਕ ਸਾਲ ਤੋਂ ਕ੍ਰੀਟਿਨਾਈਨ ਖਾਈ ਜਾ ਰਿਹਾ without any break, then it might affect ਉਹਦੀ ਜਿਹੜੀ ਰਿਪਰੋਡਕਸ਼ਨ ਹੈ, ਸਪਰਮ ਕਾਊਂਟ ਹੈ, ਇੰਪੋਟੈਂਸੀ ਹੈ, ਇਸ ਵੱਲ ਵੀ ਉਹ ਬਹੁਤ ਐਗਰੇਵੇਟ ਯੂਥ ਨੂੰ ਲੈ ਜਾਂਦਾ ਹੈ।
ਤੇ ਸਰ, ਅਗਲਾ ਸਵਾਲ ਇਹ ਹੈ ਵੀ ਜਿਹੜੀ ਪ੍ਰੈਫਰੈਂਸ ਹੈ ਸਿੰਥੈਟਿਕ ਤੇ ਨੈਚੁਰਲ ਦੀ, ਉਹਦੇ ਵਿੱਚੋਂ ਸਭ ਤੋਂ ਵੱਧ ਪ੍ਰੈਫਰੈਂਸ ਤੁਸੀਂ ਕਿਹਨੂੰ ਪ੍ਰੈਫਰੇਬਲ ਕੀ ਹੈ?
ਹਾਂਜੀ, ਬਹੁਤ ਵਧੀਆ ਕੁਐਸਚਨ ਪੁੱਛਿਆ ਜੀ। ਸਿੰਥੈਟਿਕ ਵੈਸੇ ਬਾਡੀ ਕੋਈ ਵੀ ਫੋਰਨ ਮਟੀਰੀਅਲ ਐਕਸੈਪਟ ਨਹੀਂ ਕਰਦੀ ਹੈ, ਬਟ ਸਾਡਾ ਇਨ ਕੇਸ ਫਿਰ ਵੀ ਜੇ ਬਾਡੀ ਨੂੰ ਲੈਣ ਦੀ ਲੋੜ ਪੈ ਰਹੀ ਹੈ, then we go for medical prescription ਤੋਂ ਬਿਨਾਂ ਸਿੰਥੈਟਿਕ ਸਪਲੀਮੈਂਟੇਸ਼ਨ ਅਸੀਂ ਬਾਡੀ 'ਚ ਇਨਫਿਊਜ਼ ਨਹੀਂ ਕਰ ਸਕਦੇ। ਇਨ ਕੇਸ ਬਹੁਤ ਸਵੀਅਰ ਲੋੜ ਪੈ ਰਹੀ ਹੈ, ਇਨ ਕੇਸ ਆਫ ਸਰਜਰੀ ਹੋ ਗਈ, ਇਨ ਕੇਸ ਆਫ ਕੋਈ ਟਰਾਮਾ ਹੋ ਗਿਆ, then we need a protein, high supplementation protein ਚਾਹੀਦੀ ਹੈ, ਡਾਕਟਰ ਨੇ ਰਿਕਮੈਂਡ ਕਰ ਦਿੱਤਾ, then ਫਿਰ ਕੀ ਹੈ ਸਾਡੇ ਕੋਲ ਕੰਬੀਨੇਸ਼ਨ? We prefer 80 by 20%। 80% ਅਸੀਂ ਨੈਚੁਰਲ ਡਾਈਟਸ, ਜਿਹੜੇ ਸਾਡੇ ਕੋਲ ਸੋਰਸਿਸ ਨੇ, ਨੈਚੁਰਲ ਚ ਆ ਗਿਆ ਕੰਪਲੀਟ protein ਆ ਗਿਆ, ਕੰਪਲੀਟ ਚ ਆ ਗਿਆ ਤੁਹਾਡੇ ਕੋਲ ਸਭ ਤੋਂ ਵੱਡਾ ਸੋਰਸ ਆ ਗਿਆ ਮਿਲਕ ਆ ਗਿਆ, ਉਸ ਤੋਂ ਬਾਅਦ ਜਿਹੜੇ ਐਨੀਮਲ protein ਇਹ ਕੰਪਲੀਟ ਨੇ। ਇਸ ਨੂੰ ਕੰਪਲੀਟ ਤੇ ਅਨਕੰਪਲੀਟ ਦਾ ਮੈਕੈਨਿਜ਼ਮ ਇਹ ਹੁੰਦਾ ਹੈ ਕਿ ਉਸ 'ਚ they contain all amino acids, ਕਿਉਂਕਿ ਕੁਛ ਜਿਹੜੀਆਂ ਸਾਡੀਆਂ ਡਾਈਟਸ ਨੇ ਉਹ ਇਨਕੰਪਲੀਟ ਆ ਜਾਂਦੀਆਂ ਨੇ। ਇਨਕੰਪਲੀਟ ਮੀਨਸ ਫਰੂਟ ਆ ਗਿਆ, ਵੈਜੀਟੇਬਲਸ ਆ ਗਏ, ਇਸ ਨੂੰ ਅਸੀਂ ਇਨਕੰਪਲੀਟ protein ਕਹਿ ਦਿੰਦੇ, ਕਿਉਂਕਿ protein ਸੋਰਸ ਹਰੇਕ ਡਾਈਟ ਤੋਂ ਅਵੇਲੇਬਲ ਹੈ। ਬਟ ਪੁਰਾਣੇ ਜ਼ਮਾਨੇ 'ਚ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜੇ ਤੁਸੀਂ ਕੰਪਲੀਟ ਬਾਡੀ 'ਚ ਸਾਰੀਆਂ ਚੀਜ਼ਾਂ ਇਨਫਿਊਜ਼ ਕਰਨੀਆਂ ਨੇ, then you prefer milk. Milk ਇੱਕ ਇਹੋ ਜਿਹਾ ਸਬਸਟੀਟਿਊਟ ਹੈ protein ਦਾ ਕਿ it contain all amino acids. ਦੂਸਰਾ ਜਿਹੜਾ ਸਾਡੇ ਕੋਲ ਵੈਜੀਟੇਬਲ ਜਾਂ ਮਿਲਟਸ ਗਰੁੱਪ ਆ ਗਿਆ, ਉਹ ਹੈਗਾ ਬਾਜਰਾ, ਜਿਸ ਨੂੰ ਅਸੀਂ ਮਿਲਟਸ ਨਾਉਡੇ ਕਾਫੀ ਟ੍ਰੈਂਡ ਚੱਲ ਰਿਹਾ ਹੈ ਵੀ ਮਿਲਟਸ ਖਾਓ, ਮਿਲਟਸ ਖਾਓ। ਮਿਲਟਸ ਦਾ ਇਹ ਟ੍ਰੈਂਡ ਹੁੰਦਾ ਹੈ ਕਿ it contain 13 amino acid. ਸਾਡੇ ਕੋਲ ਟਿਲ ਡੇਟ 20 21 ਅਮਾਈਨੋ ਐਸਿਡਸ ਸਾਇੰਸ ਨੇ ਹੁਣ ਤੱਕ ਐਕਸਪਲੋਰ ਕੀਤੇ ਨੇ। ਉਸ ਚੋਂ ਕੱਲੇ ਬਾਜਰਾ ਜਿਹੜਾ ਤੁਹਾਡੇ ਕੋਲ ਮਿਲਟ ਸੋਰਸ ਹੈ, ਉਹਦੇ ਚ 13 ਅਮਾਈਨੋ ਐਸਿਡਸ ਪ੍ਰੈਜ਼ੈਂਟ ਹੁੰਦੇ ਨੇ। ਇਸ ਕਰਕੇ ਅਸੀਂ ਇਸ ਟਰਮਨੋਲੋਜੀ ਨੂੰ ਕੰਪਲੀਟ ਤੇ ਇਨਕੰਪਲੀਟ ਦਾ ਮੈਕੈਨਿਜ਼ਮ ਦੇ ਦਿੰਦੇ ਹਾਂ, ਜਾਂ ਇਸ ਨੂੰ ਐਸੈਂਸ਼ੀਅਲ ਅਮਾਈਨੋ ਐਸਿਡ ਤੇ ਨਾਨ ਐਸੈਂਸ਼ੀਅਲ ਅਮਾਈਨੋ ਐਸਿਡ ਨਾਲ ਇਸ ਨੂੰ ਅਸੀਂ ਡਿਸਟਿੰਗੁਇਸ਼ ਕਰ ਦਿੰਦੇ ਹਾਂ।
ਜੀ, ਤੇ ਕਿਹੜੇ ਏਜ ਬ੍ਰੈਕਟਸ, ਮਤਲਬ ਇੱਕ ਪਾਰਟਿਕੂਲਰ ਏਜ ਬ੍ਰੈਕਟ ਨੂੰ ਕਿਸ ਤਰੀਕੇ ਦੇ ਸਪਲੀਮੈਂਟਸ ਚਾਹੀਦੇ ਹੈ, ਨੈਚੁਰਲ ਜਾਂ ਸਿੰਥੈਟਿਕ ਜਾਂ ਜੋ ਵੀ ਹੈ, ਉਹ ਵੀ ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਦੱਸੋ।
ਸੋ ਨੈਚੁਰਲ ਜਿਹੜਾ ਸਪਲੀਮੈਂਟੇਸ਼ਨ ਹੈ, ਵੀ ਸੇ ਆਲਰੇਡੀ ਕਿ ਜੇ ਇਹ protein ਕੰਪਲੀਟ ਲੈ ਰਹੇ ਹੋ, ਜੇ ਮਿਲਕ ਲੈ ਰਹੇ ਹੋ, ਜੇ ਫਿਸ਼ ਵੀ ਲੈ ਰਹੇ ਹੋ, ਯੂਥ ਨੂੰ ਫਿਸ਼ ਦੀ ਵੀ ਲੋੜ ਹੈ ਕਿਉਂਕਿ it contain methionine amino acid. ਇੱਕੋ ਮਿਥਨਾਈਨ ਅਮਾਈਨੋ ਐਸਿਡ ਇੱਕ ਇਹੋ ਜਿਹਾ ਅਮਾਈਨੋ ਐਸਿਡ ਹੈ ਨੇਚਰ ਵੱਲੋਂ ਜਾਂ ਡਾਈਟ ਵੱਲੋਂ ਕਿ ਇਹ ਐਸੈਂਸ਼ੀਅਲ ਦੀ ਕੈਟਾਗਰੀ ਚ ਆਇਆ। ਐਸੈਂਸ਼ੀਅਲ ਅਮਾਈਨੋ ਐਸਿਡ ਉਹ ਅਮਾਈਨੋ ਐਸਿਡਸ ਹੁੰਦੇ ਨੇ ਬਾਡੀ 'ਚ ਜਿਹੜੇ ਕਿ ਬਾਡੀ ਖੁਦ ਨਹੀਂ ਪ੍ਰੋਡਿਊਸ ਕਰਦੀ।
ਉਹਨੂੰ ਸਾਨੂੰ ਕਿਸੇ ਨਾ ਕਿਸੇ ਫਾਰਮ 'ਚ ਬਾਹਰੋਂ ਸੋਰਸਿਸ ਤੋਂ ਲੈਣਾ ਪੈਂਦਾ ਹੈ। ਕੁਛ ਅਮਾਈਨੋ ਐਸਿਡ ਬਾਡੀ ਖੁਦ ਪ੍ਰੋਡਿਊਸ ਕਰਦੀ ਹੈ ਨੌ, ਕੁਛ ਜਿਹੜੇ ਇਸੈਂਸ਼ੀਅਲ ਨੇ ਤੇ non essential। Non essential amino acid ਉਹ ਅਮਾਈਨੋ ਐਸਿਡ ਹੁੰਦੇ ਨੇ ਜਿਹੜੇ ਕਿ ਬਾਡੀ ਖੁਦ ਪ੍ਰੋਡਿਊਸ ਕਰ ਲੈਂਦੀ ਹੈ, ਕਿਸੇ ਵੀ ਡਾਈਟ ਤੋਂ ਕਰ ਲੈਂਦੀ ਹੈ। ਇਸੈਂਸ਼ੀਅਲ ਦਾ ਪੂਲ ਕੀ ਹੈ? ਸਾਨੂੰ ਉਹ ਡਾਈਟ ਤੋਂ ਮਿਲੂਗਾ। ਉਹ ਡਾਈਟ 'ਚ ਸਭ ਤੋਂ ਇੰਪੋਰਟੈਂਟ ਕੰਪੋਨੈਂਟ ਜਿਹੜਾ ਅਮਾਈਨੋ ਐਸਿਡ ਦਾ, ਉਹ ਮਿਥੋਨਾਈਨ ਹੈ। ਮਿਥੋਨਾਈਨ ਬਹੁਤ rarest of rare availability ਹੈ ਡਾਈਟ 'ਚ। ਉਹਦੇ ਕੋਲੇ ਨੇਚਰ ਨੇ ਉਹਦੇ ਦੋ ਸੋਰਸ ਰੱਖੇ ਨੇ। ਇੱਕ ਰੱਖਿਆ ਨਾਨ ਵੈਜੀਟੇਰੀਅਨ ਲਈ ਫਿਸ਼ ਓਨਲੀ ਤੇ ਵੈਜੀਟੇਰੀਅਨ ਲਈ ਸਾਡੇ ਕੋਲੇ ਸਪਰਾਊਟਸ ਓਨਲੀ ਜਾਂ few quantity of milk and milk by product. So ਇਹ ਦੋ ਚੀਜ਼ਾਂ ਤੋਂ ਹੀ ਮਿਥਨਾਈਨ ਮਿਲਦਾ ਹੈ। ਜਦੋਂ ਮਿਥਨਾਈਨ ਬਾਡੀ 'ਚ ਅਵੇਲੇਬਲ ਕਰਦੀ ਆ ਬਾਡੀ, ਕਿਉਂਕਿ ਐਸੈਂਸ਼ੀਅਲ ਹੈ, ਬਾਹਰੋਂ ਆਊਗਾ, ਤਾਂ ਜਿਹੜੇ ਦੋ ਆਲਰੇਡੀ ਬਾਡੀ ਕੋਲੇ ਨਾਨ ਐਸੈਂਸ਼ੀਅਲ ਅਮਾਈਨੋ ਐਸਿਡ ਪਏ ਨੇ, ਅਰਜੀਨਾਈਨ ਤੇ ਗਲਾਈਸੀਨ, ਇਹ ਨੇ ਨਾਨ ਐਸੈਂਸ਼ੀਅਲ। ਨਾਨ ਐਸੈਂਸ਼ੀਅਲ ਦੋ ਨੇ ਤੇ ਐਸੈਂਸ਼ੀਅਲ ਇੱਕ ਹੈ। ਇਹ ਤਿੰਨ ਅਮਾਈਨੋ ਐਸਿਡ, 25 21 ਅਮਾਈਨੋ ਐਸਿਡ ਦੇ ਪੂਲ ਤੋਂ ਬਾਅਦ ਇਹਦੀ ਬਾਡੀ, ਲੀਵਰ ਹੈ ਜਿਹੜਾ ਸਾਡਾ ਸਭ ਤੋਂ ਇੰਟੈਲੀਜੈਂਟ ਆਰਗਨ ਹੈ, ਜਿਸ ਨੂੰ ਸੈਕੰਡ ਬ੍ਰੇਨ ਵੀ ਕਿਹਾ ਜਾਂਦਾ ਹੈ, ਉਹ ਇਹ ਤਿੰਨ ਅਮਾਈਨੋ ਐਸਿਡ ਨੂੰ ਇਕੱਠੇ ਕਰਕੇ ਕ੍ਰੀਏਟਿਨਾਈਨ ਬਣਾਉਂਦਾ ਹੈ। ਸੋ ਜਦੋਂ ਸਾਡੇ ਬਾਡੀ 'ਚ ਨੈਚੁਰਲ ਸੋਰਸ 'ਚ ਕ੍ਰੀਏਟਿਨਾਈਨ ਬਣਦੀ ਹੈ, ਉਹ ਸਾਡਾ ਜਦੋਂ ਅਸੀਂ ਯੂਥ ਹੈ, ਅਪ ਟੂ 18 ਸਾਲ ਤੱਕ ਹੈ, ਤਾਂ ਬਾਡੀ ਕੋਲੇ ਹਾਰਮੋਨਸ ਲੈਵਲ ਇੰਨੇ ਪ੍ਰੋਡਿਊਸ ਹੁੰਦੇ ਨੇ ਕਿ ਉਹ ਸਾਰੀ ਰੈਗੂਲੇਸ਼ਨ ਐਲੋਕੇਟ ਲੋਕੇਟ ਕਰ ਲੈਂਦੀ ਹੈ, ਉਹਨੂੰ ਰੈਗੂਲੇਟ ਵੀ ਕਰ ਲੈਂਦੀ ਹੈ। ਸੋ ਮਿਨੀਮਮ ਏਜ ਹੈ ਜਿਹੜੀ ਸਾਡੀ ਸਿੰਥੈਟਿਕ ਦੀ, ਉਹ ਅਬਵ 18 ਤੋਂ ਬਾਅਦ ਅਸੀਂ ਸਾਇੰਟੀਫਿਕ ਸਟੱਡੀਜ਼ ਇਹ ਕਹਿੰਦੇ ਨੇ ਵੀ 18 ਸਾਲ ਤੋਂ ਪਹਿਲਾਂ ਕਦੇ ਵੀ ਤੁਸੀਂ ਸਿੰਥੈਟਿਕ ਸਪਲੀਮੈਂਟੇਸ਼ਨ ਕਿਸੇ ਵੀ ਫਾਰਮ 'ਚ, ਮਾਰਕੀਟ 'ਚ ਜੋ ਵੀ ਬ੍ਰਾਂਡਡ ਹੈ, ਨਹੀਂ ਖਾਣਾ। ਜੇ ਇਨ ਕੇਸ ਬੱਚੇ ਅੱਜ ਕੱਲ੍ਹ ਸ਼ਾਰਟ ਡਿਊਰੇਸ਼ਨ 'ਚ ਬਾਡੀ ਬਣਾਉਣਾ ਚਾਹੁੰਦੇ ਨੇ, then ਫਿਰ ਉਹ ਕੀ ਕਰਦੇ ਨੇ? ਆਪਣੇ ਗਰੋਸਰੀ ਸਟੋਰਾਂ ਤੋਂ ਇਹ ਕ੍ਰੇਟਨਾਈਨ ਮੋਨੋਹਾਈਡਰੇਟ ਲੈ ਲੈਂਦੇ ਨੇ, HCl ਲੈ ਲੈਂਦੇ ਨੇ, ਈਸਟਰ ਲੈ ਲੈਂਦੇ ਨੇ। ਸੋ ਮੈਨੀ ਅੱਗੇ ਦੀਆਂ ਟਾਈਪਸ ਆ ਗਈਆਂ ਕ੍ਰੇਟਨਾਈਨ ਦੀਆਂ ਕਿ ਉਹਦੀ ਅਵੇਲੇਬਿਲਟੀ ਵਧੀਆ ਹੈ ਜੀ, ਇਹ ਜਲਦੀ ਡਾਈਜੈਸਟ ਹੁੰਦਾ ਹੈ, ਜਲਦੀ ਅਬਜ਼ਰਬ ਹੋ ਜਾਂਦਾ ਹੈ, ਜਲਦੀ ਮਸਲ ਬਣਾਉਂਦਾ ਹੈ। ਇਸ ਕਨਸੈਪਟ 'ਚ ਯੂਥ ਨੂੰ ਅਲਿਓਰ ਕਰ ਲੈਂਦੀਆਂ ਨੇ ਕੰਪਨੀਆਂ, ਬਟ ਉਹ 18 ਸਾਲ ਤੋਂ ਪਹਿਲਾਂ ਅਸੀਂ ਸਾਇੰਟੀਫਿਕ ਸਟੱਡੀਆਂ ਇਹ ਕਹਿੰਦੀਆਂ ਨੇ ਵੀ ਇਹ ਰਿਕਮੈਂਡੇਸ਼ਨ 18 ਸਾਲ ਤੋਂ ਪਹਿਲਾਂ ਬਾਡੀ 'ਚ ਇਹਦੀ ਇਨਫਿਊਜ਼ਨ ਨਾ ਕੀਤੀ ਜਾਵੇ।
ਜੀ ਸਰ, ਜਿਵੇਂ ਅੱਜ ਕੱਲ੍ਹ ਜਿਮ ਵਿੱਚ ਸਭ ਤੋਂ ਵੱਧ ਪਪੂਲਰ ਜਿਹੜੇ ਸਪਲੀਮੈਂਟਸ ਨੇ, ਉਹ ਇੱਕ ਤਾਂ protein ਹੈ, ਇੱਕ ਕ੍ਰੇਟਿਨਾਈਨ ਹੈ ਤੇ ਇੱਕ ਫੈਟ ਬਰਨਰ ਵੀ ਕੈਟਾਗਰੀ ਹੈ, ਜਿਹੜੇ ਕੈਪਸੂਲਸ ਹੁੰਦੇ ਆ ਬੇਸਿਕਲੀ। ਤੇ ਉਹ ਇੱਕ ਵਾਰੀ ਬ੍ਰੇਕ ਡਾਊਨ ਕਰਕੇ ਦੱਸੋ ਵੀ ਇਹਨਾਂ ਵਿੱਚ ਕੀ ਫਰਕ ਹੈ ਤੇ ਇਹਨਾਂ ਦਾ ਕੀ ਕੰਮ ਹੁੰਦਾ ਹੈ?
ਐਕਚੁਅਲੀ ਕੀ ਹੈ, ਹੁਣ ਨਵੇਂ ਟ੍ਰੈਂਡਸ ਆਈ ਜਾ ਰਹੇ ਨੇ। ਕੰਪਨੀਆਂ ਬਸ ਯੂਥ ਨੂੰ ਅਲਿਓਰ ਕਰਨ ਲਈ, ਸਪੈਸ਼ਲੀ ਗਰਲਸ ਨੂੰ, ਵੀ ਜੇ ਅਸੀਂ ਤੁਹਾਡੀ ਫੈਟ ਨੂੰ ਬਿਲਕੁਲ ਜ਼ੀਰੋ ਫੈਟ ਕਰ ਦਾਂਗੇ, 0 ਇੰਚ ਬਾਡੀ ਨੂੰ ਡਿਵੈਲਪ ਕਰ ਲਾਂਗੇ, ਤੁਸੀਂ ਕੀਟੋ ਡਾਈਟ ਤੇ ਆ ਜਾਓ। ਰਾਈਟ, ਇੱਕ ਕੀਟੋ ਡਾਈਟ ਦਾ ਨਵਾਂ ਕਨਸੈਪਟ ਆ ਗਿਆ ਮਾਰਕੀਟ 'ਚ ਕਿ ਤੁਸੀਂ ਕੱਲੀ ਫੈਟ ਖਾਣੀ ਹੈ।
ਤੇ ਕਾਰਬੋਹਾਈਡਰੇਟ ਤੇ protein ਨੂੰ ਮਿਨੀਮਾਈਜ਼ ਕਰ ਦਿੰਦੇ ਨੇ 5-10% ਤੇ 30, 40, ਇਵਨ 60% ਤੱਕ ਉਹ ਫੈਟ ਲੈ ਜਾਂਦੇ ਨੇ, ਫੈਟ ਦੀ ਫਾਰਮ 'ਚ, ਫੈਟ ਦੇ ਸੋਰਸਸ, ਫੈਟ ਕੈਪਸੂਲ, ਜਿਹਨੂੰ ਅਸੀਂ ਫੈਟ ਬਰਨਰ ਕੈਪਸੂਲ ਕਹਿ ਦਿੰਦੇ ਨੇ। ਆਲ ਆਰ ਉਸ 'ਚ ਜਿਹੜੇ ਹੁੰਦੇ ਨੇ ਉਹ ਕ੍ਰੇਟਨਾਈਨ ਤੋਂ ਬਾਅਦ ਕਾਰਟੀਨਾਈਨ ਇੱਕ ਕੈਪਸੂਲ ਬਣਦਾ ਹੈ। ਸਾਡੀ ਕਾਰਟੀਨਾਈਨ ਇੱਕ ਫੈਟ ਨੂੰ ਰੈਗੂਲੇਟ ਕਰਦਾ ਬਾਡੀ 'ਚ, ਇੱਕ ਮੋਲੀਕਿਊਲ ਹੁੰਦਾ ਹੈ। ਉਹ ਫਾਰਮ 'ਚ ਉਹ in the form of tablets market 'ਚ ਆ ਰਹੀਆਂ ਨੇ, ਉਹ ਖਿਲਾ ਦਿੰਦੇ ਨੇ। ਉਹ ਕੀ ਹੈ, ਤੁਹਾਡੀ ਬਾਡੀ ਦਾ ਜਿਹੜਾ ਮੈਟਾਬੋਲਿਜ਼ਮ ਹੈ ਤੇ ਜਿਹੜੀ ਤੁਹਾਡੀ ਬਾਡੀ ਦਾ ਐਪੇਟਾਈਟ, ਹੰਗਰ ਪੁਆਇੰਟਸ ਨੇ, ਉਹਨੂੰ ਉਹ ਡਿਲੇਡ ਕਰ ਦਿੰਦਾ, ਉਹਨੂੰ ਸਲੋ ਕਰ ਦਿੰਦਾ, ਜਿਸ ਕਰਕੇ ਜੋ ਵੀ ਤੁਸੀਂ ਚੀਜ਼ ਖਾਣੀ ਹੈ ਉਹ ਲੌਂਗਰ ਡਿਊਰੇਸ਼ਨ 'ਚ ਤੁਹਾਡੇ ਸਟੋਮਕ 'ਚ ਪਈ ਰਹਿੰਦੀ ਹੈ। ਇਸ ਕਰਕੇ ਤੁਹਾਨੂੰ ਕੋਈ ਵੀ ਹੋਰ ਚੀਜ਼ ਖਾਣ ਦੀ ਕ੍ਰੇਵਿੰਗ ਨਹੀਂ ਰਹਿੰਦੀ। ਇਸ ਕਰਕੇ ਉਹ ਕਨਸੈਪਟ ਹੈ ਜਿਹੜਾ ਕੀਟੋ ਡਾਈਟ ਸਪੈਸ਼ਲੀ ਕੁੜੀਆਂ ਫੋਲੋ ਕਰ ਰਹੀਆਂ ਨੇ, ਨਾਓ ਯੂਥ ਵੀ ਕਰਨ ਲੱਗ ਗਿਆ ਵੀ ਅਸੀਂ ਫੈਟ ਨੂੰ ਫੈਟ ਨਾਲ ਹੀ ਬਰਨ ਕਰਕੇ ਬਾਡੀ ਦਾ weight ਘਟਾ ਲਾਂਗੇ। ਬਟ ਉਹ for short duration it is okay, 1 week, 2 week ਤੱਕ ਤੁਸੀਂ ਲੈ ਸਕਦੇ ਹੋ। ਜੇ ਤੁਸੀਂ ਲੌਂਗਰ ਡਿਊਰੇਸ਼ਨ ਚ ਲੈ ਜਾਂਦੇ ਹੋ, then it will be also damaging your kidney and liver, hypertrophy of liver ਕਰ ਦਿੰਦਾ ਹੈ। ਇਸ ਕਰਕੇ ਜੋ ਵੀ ਨੈਚੁਰਲ ਚੀਜ਼ ਖਾਣੀ ਹੈ, ਅੰਡਰ ਦਾ ਬੈਲੈਂਸ ਰੇਸ਼ੋ ਚ ਖਾਣੀ ਹੈ, ਕਿਉਂਕਿ ਜੇ ਤੁਸੀਂ ਉਸ ਨੂੰ ਰੇਸ਼ੋ ਨੂੰ ਮਾਈਨਰ ਚੇਂਜਸ ਕਰਕੇ ਬਾਡੀ ਦਾ ਜਿਹੜਾ ਸਾਡਾ ਸਭ ਤੋਂ ਵੱਡਾ ਲੋਡ ਹੈ ਉਹ ਕਾਰਬੋਹਾਈਡਰੇਟ ਹੈ, ਕਿਉਂਕਿ ਬ੍ਰੇਨ ਕਾਰਬੋਹਾਈਡਰੇਟ ਤੇ ਚੱਲਦਾ। ਉਹ ਕਹਿੰਦਾ ਮੈਨੂੰ ਤਾਂ ਆਰਬੀਸੀ ਚਾਹੀਦੇ ਨੇ। ਆਰਬੀਸੀ ਕਿੱਥੋਂ ਮਿਲਦਾ? ਗਲੂਕੋਜ਼ ਤੋਂ ਮਿਲਦਾ ਹੈ। ਤਾਂ ਬ੍ਰੇਨ ਨੂੰ ਵੀ ਕਾਰਬੋਹਾਈਡਰੇਟਸ ਜ਼ਰੂਰੀ ਨੇ। ਇਸ ਕਰਕੇ ਕਦੇ ਵੀ ਕਾਰਬੋਹਾਈਡਰੇਟਸ ਦੀ ਰੇਸ਼ੋ ਹੈ ਜਿਹੜੀ ਉਹ 30% ਤੋਂ ਕਦੇ ਨਹੀਂ ਘਟਾਉਣੀ ਚਾਹੀਦੀ। ਜੇ ਆਲਰੇਡੀ ਅਸੀਂ ਜਿਹੜੀ ਹੁਣ ਪ੍ਰੈਜ਼ੈਂਟ ਯੂਥ ਲੈ ਰਿਹਾ ਕਾਰਬੋਹਾਈਡਰੇਟਸ, ਉਹ 60-70% ਤੱਕ ਆਮ ਰੂਟੀਨ ਡੇਲੀ ਜਿਹੜੀਆਂ ਸਾਡੀਆਂ ਡਾਈਟਸ ਨੇ ਉਹ ਚੋਂ ਆ ਰਹੇ ਹੈ, ਬਟ ਅਸੀਂ ਉਸ ਨੂੰ 0% ਜਾਂ 5% ਜਾਂ 10% ਵੇਰੀਏਸ਼ਨ ਨਹੀਂ ਕਰਨੀ। ਸੋ ਇਹਦਾ ਮਤਲਬ ਇਹ ਹੋਇਆ, ultimately we have to conclude ਕਿ ਜਿਹੜੀ ਰੇਸ਼ੋ ਹੈ ਉਹ ਤੁਸੀਂ 5 ਤੋਂ 10% ਵੇਰੀਏਸ਼ਨ ਜ਼ਰੂਰ ਕਰ ਸਕਦੇ ਹੋ। ਇਹ ਨਹੀਂ ਕਰ ਸਕਦੇ ਵੀ ਇਸ ਨੂੰ 0% ਕਰ ਦਿਓ ਕਾਰਬੋਹਾਈਡਰੇਟ ਨੂੰ, protein ਨੂੰ 0 ਕਰ ਦਿਓ, ਕਿਉਂਕਿ ਕਾਰਬੋਹਾਈਡਰੇਟ ਤੋਂ ਜੋ ਤੁਹਾਡੀ ਬਾਡੀ ਦਾ ਮੈਟਾਬੋਲਿਜ਼ਮ ਚੱਲਣਾ ਉਸ ਰੁਕ ਜਾਏਗਾ। Protein ਨੂੰ ਬੰਦ ਕਰੋਗੇ ਤਾਂ ਬਾਡੀ ਦੀ ਰਿਪੇਅਰ, ਗਰੋਥ, ਰਿਕਵਰੀ, ਇੰਜਾਈਮੈਟਿਕ ਹਾਰਮੋਨ ਸਾਰੇ ਰੁਕ ਜਾਣਗੇ। ਕੱਲੀ ਫੈਟ ਕੀ ਕਰੂਗੀ? ਫੈਟ ਆਲਰੇਡੀ ਜਦੋਂ ਹੈਵੀ ਲੋਡ 'ਚ ਉਹਨੂੰ ਇਨਫਿਊਜ਼ ਕਰੋਗੇ ਤਾਂ ਉਹ ਤੁਹਾਡਾ ਜਿਹੜਾ ਫੈਟੀ ਲੀਵਰ ਕਰ ਦਿੰਦੀ ਹੈ। ਸੋ ਜਿਹੜੀ ਕੀਟੋ ਡਾਈਟ ਹੈ ਇਹ ਬਹੁਤ ਇੰਟਰਮੀਟੈਂਟ 1 ਔਰ 2 ਡੇ, 3 ਡੇਜ਼ ਤੱਕ ਤਾਂ ਅਲਾਊਡ ਕਰਦੀ ਹੈ ਬਾਡੀ। ਲੌਂਗਰ ਡਿਊਰੇਸ਼ਨ 'ਚ ਇਹਦੇ ਕਾਫੀ ਸਾਈਡ ਇਫੈਕਟ ਰਿਪੋਰਟਡ ਹੋਏ ਨੇ।
ਜੀ, ਤੇ ਸਰ ਇੱਕ ਬੈਲੈਂਸ ਡਾਈਟ ਵਿੱਚ ਕੀ ਕੀ ਹੋਣਾ ਚਾਹੀਦਾ ਹੈ ਤੇ ਉਹਦੀ ਮਾਤਰਾ ਕਿੰਨੀ ਕਿੰਨੀ ਕੁ ਹੋਣੀ ਚਾਹੀਦੀ ਹੈ?
ਹਾਂਜੀ, ਬੈਲੈਂਸ ਡਾਈਟ ਕੀ ਹੈ? ਸਾਡਾ ਜਿਹੜਾ ਇੰਡੀਅਨ, ਸਪੈਸ਼ਲੀ ਪੰਜਾਬ ਦਾ ਜੋ ਟ੍ਰੈਡੀਸ਼ਨਲ ਸਿਸਟਮ ਹੈ ਡਾਈਟ ਦਾ, ਉਹ ਅਸੀਂ 70 to 80% mostly carbohydrate ਖਾ ਰਹੇ ਆ। ਈਵਨ ਯੂਥ ਵੀ ਖਾ ਰਿਹਾ ਹੈ, ਬੱਚੇ ਵੀ ਖਾ ਰਹੇ ਨੇ ਤੇ ਈਵਨ ਜੈਰੀਐਟ੍ਰਿਕ ਪੋਪੂਲੇਸ਼ਨ, ਜਿਹੜੇ ਓਲਡ ਏਜ, ਉਹ ਵੀ ਖਾ ਰਹੇ ਨੇ। ਬਟ ਸਾਡਾ ਕੀ ਟ੍ਰੈਂਡ ਹੁੰਦਾ ਹੈ ਜੀ, ਅਸੀਂ ਉਸ ਦੀ ਰੇਸ਼ੋ ਕਾਰਬੋਹਾਈਡਰੇਟ ਨੂੰ ਅਸੀਂ ਅਗਰ 40% ਤੇ ਲੈ ਕੇ ਜਾਣਾ ਹੈ, then ਉਸ ਦੇ ਅਗੇਂਸਟ ਅਸੀਂ ਫੈਟ ਤੇ protein ਨੂੰ ਵੀ ਇਨਕਰੀਜ਼ ਕਰਨਾ ਹੈ। ਸਾਡਾ ਪਰਪਸ ਇਹ ਹੈ ਵੀ ਸਾਡੀ ਫੈਟ ਹੈ ਜਿਹੜੀ, ਕਾਰਬੋਹਾਈਡਰੇਟ, ਉਹ ਬਾਡੀ 'ਚ ਓਵਰਲੋਡ ਨਾ ਹੋਵੇ, ਉਹ ਜਾ ਕੇ ਫੈਟੀ ਐਸਿਡ 'ਚ ਕਨਵਰਟ ਨਾ ਹੋਵੇ। ਜੇ ਅਸੀਂ ਉਸ ਨੂੰ 70% ਖਾ ਰਹੇ ਹਾਂ ਤਾਂ 40% ਕਰ ਦਿੰਦੇ ਹਾਂ, then body ਉਸ ਨੂੰ ਐਡਜਸਟ ਕਰ ਲੈਂਦੀ ਹੈ। ਇਨ ਰੇਸ਼ੋ ਆਫ ਜਿਹੜੀ ਫੈਟ ਅਸੀਂ 10 ਤੋਂ 15% recommended diet as per RDA ਹੈ ਨਾ, ICMR sources ਤੋਂ ਹੈ, ਉਸ ਨੂੰ ਅਸੀਂ 20% ਤੱਕ ਲਿਜਾ ਸਕਦੇ ਹਾਂ। ਬਟ ਸਾਡੇ ਕੋਲੇ ਹੁਣ ਤੀਜਾ ਜਿਹੜਾ ਮੇਜਰ ਨਿਊਟ੍ਰੀਐਂਟ ਰਹਿ ਗਿਆ, ਉਹ ਹੈਗਾ protein. Protein ਨੂੰ ਅਸੀਂ ਹੁਣ ਜੋ ਆਲਰੇਡੀ 20% ਤੱਕ ਖਾ ਰਹੇ ਹਾਂ, ਪਰ ਬਾਡੀ ਕਹਿੰਦੀ ਹੈ ਵੀ ਇਹ ਬਾਡੀ ਦੇ weight ਨਾਲ ਤੁਸੀਂ protein ਬਾਡੀ 'ਚ ਇਨਫਿਊਜ਼ ਕਰ ਸਕਦੇ ਹੋ। ਇੱਕ 60 kg ਦਾ ਬੰਦਾ ਹੈ ਤਾਂ ਉਹਨੂੰ 60 ਗ੍ਰਾਮ, ਜੇ ਉਹ ਕੋਈ ਵੀ ਐਕਸਰਸਾਈਜ਼ ਨਹੀਂ ਕਰਦਾ ਤਾਂ 60 ਗ੍ਰਾਮ ਮਿਨੀਮਮ ਬਾਡੀ ਦੀ ਉਹਦੀ ਮੈਟਾਬੋਲਿਕ ਫੰਕਸ਼ਨਿੰਗ ਲਈ 60 ਗ੍ਰਾਮ protein ਚਾਹੀਦਾ। ਬਟ 60 ਗ੍ਰਾਮ protein we available ਨਹੀਂ ਹੁੰਦਾ ਫॉर ਕਿਸੇ ਵੀ ਘਰ 'ਚ, ਕਿਸੇ ਵੀ ਡਾਈਟ 'ਚ, ਕਿਉਂਕਿ ਇਹ protein ਦੀ ਜਿਹੜੀ ਅਵੇਲੇਬਿਲਟੀ ਕਰਵਾਉਣੀ ਹੈ ਡਾਈਟ 'ਚ, ਉਹ ਬਹੁਤ ਵੱਡੀ ਡਾਈਵਰਸੀਫਾਈ ਤੁਹਾਡੇ ਕੋਲੇ ਫੂਡ ਹੋਏਗੀ, ਫਿਰ ਉਹ 60 70 ਗ੍ਰਾਮ ਤੱਕ protein ਲੈ ਕੇ ਜਾਂਦੀ ਹੈ। ਅਦਰਵਾਈਜ਼ 30 40% ਉਹ protein ਆਪਾਂ ਜੋ ਰੂਟੀਨ ਵਾਲੀ ਡਾਈਟ ਹੈ, ਉਸ 'ਚ ਕਵਰ ਅਪ ਹੁੰਦਾ। ਉਸ ਦਾ ਜਿਹੜਾ 50% ਹੈ, ਬਾਡੀ ਉਹ protein ਲਾਸ ਵੀ ਕਰ ਦਿੰਦੀ ਹੈ, in the form of sweating loss ਹੋ ਰਿਹਾ, ਉਹ 'ਚ protein ਜਾ ਰਿਹਾ ਹੈ। ਇਨ ਦਾ ਫਾਰਮ ਆਫ ਤੁਹਾਡੇ ਨੇਲ ਬੜੇ ਫਾਸਟ ਗਰੋ ਹੋ ਰਹੇ ਨੇ, it means ਤੁਹਾਡਾ protein ਲਾਸ ਬਹੁਤ ਜ਼ਿਆਦਾ ਹੋ ਰਿਹਾ। ਤੁਹਾਡੇ ਹੇਅਰ ਬਹੁਤ ਗਰੋਥ ਹੋ ਰਹੀ ਹੈ, ਤੁਹਾਡੇ ਮਤਲਬ ਸਕਿਨ ਦੀ ਕੋਈ ਇਰਪਸ਼ਨ ਹੋ ਰਹੀ ਹੈ, ਕੋਈ ਨੋਡਿਊਲ ਬਣ ਰਿਹਾ ਹੈ, all are they are showing ਕਿ ਜਿਹੜੇ protein ਸੋਰਸ ਹੈ, ਇਹ ਤੁਹਾਡੀ 50% ਨਾਈਟ੍ਰੋਜਨ ਜਿਹੜਾ ਬੈਲੈਂਸ ਹੁੰਦਾ, ਉਸ 'ਚ ਵੇਸਟੇਜ ਹੋ ਜਾਂਦੀ ਹੈ। ਇਸ ਕਰਕੇ ਅਲਟੀਮੇਟਲੀ ਇਸ ਨੂੰ ਅਸੀਂ ਕਨਕਲੂਡ ਇਹ ਕਰ ਸਕਦੇ ਹਾਂ ਕਿ ਜੇ ਤੁਸੀਂ protein ਦੀ ਅਵੇਲੇਬਿਲਟੀ ਬਾਡੀ 'ਚ ਵਧਾਉਣੀ ਹੈ ਤਾਂ protein ਬਾਡੀ ਦਾ ਮੈਟਾਬੋਲਿਕ ਰੇਟ ਫਾਸਟ ਕਰ ਦਿੰਦਾ, ਜਿਸ ਕਰਕੇ ਤੁਸੀਂ ਇਹ ਕਨਸੈਪਟ ਚੱਲ ਰਿਹਾ ਹੈ ਵੀ ਡਾਈਟ ਖਾਓ ਤੇ ਡਾਈਟ ਖਾਣ ਨਾਲ ਵਜਨ ਘਟਾਓ, ਉਸ 'ਚ ਅਸੀਂ protein ਨੂੰ ਹੀ ਅੱਗੇ ਇਨਕਰੀਜ਼ ਕਰ ਸਕਦੇ ਹਾਂ ਅਪ ਟੂ 40%। ਇਹ ਕਨਸੈਪਟ ਹੈ ਵੀ ਡਾਈਟ ਖਾ ਕੇ, ਜਿਹੜੀ ਕਿਹੜੀ ਡਾਈਟ ਖਾਣੀ ਹੈ, protein ਡਾਈਟ ਖਾ ਸਕਦੇ ਆ, ਉਹ ਵੀ ਨੈਚੁਰਲ ਸੋਰਸਿਸ ਤੋਂ, ਨਾਟ ਸਿੰਥੈਟਿਕ।
ਜੀ ਸਰ, ਜਿਵੇਂ ਤੁਸੀਂ ਪਹਿਲਾਂ ਇੱਕ ਗੱਲ ਕਹੀ ਸੀਗੀ ਕਿ ਜਿਹੜਾ ਮਿਲਕ ਹੈ, ਦੁੱਧ ਹੈ ਜਿਹੜਾ, ਉਹ ਸਭ ਤੋਂ ਬੈਸਟ ਸੋਰਸ ਆਫ protein ਹੈ ਤੇ ਉਹਦੇ ਅੰਦਰ ਹੋਰ ਵੀ ਨਿਊਟ੍ਰੀਸ਼ਨ ਸਾਨੂੰ ਬਹੁਤ ਜ਼ਿਆਦਾ ਮਿਲਦਾ ਹੈ। ਬਟ ਜੇ ਕੋਈ ਲੈਕਟੋਸ ਇੰਟੋਲਰੈਂਟ ਹੈ, ਕਿਉਂਕਿ ਇਹ ਵੀ ਬਹੁਤ ਜ਼ਿਆਦਾ ਚੀਜ਼ ਵੱਧ ਰਹੀ ਹੈ ਅੱਜ ਕੱਲ੍ਹ ਵੀ ਲੈਕਟੋਸ ਬਾਡੀ ਅਲਾਉ ਨਹੀਂ ਕਰ ਰਹੀ ਹੈਗੀ, ਉਹ ਰੈਜ਼ਿਸਟੈਂਟ ਹੋ ਰਹੀ ਹੈ ਬਾਡੀ ਲੈਕਟੋਸ ਦੇ, ਫਿਰ ਉਹਨਾਂ ਲਈ ਕੀ ਆਪਸ਼ਨਸ ਨੇ ਤੇ ਕੀ ਆਪਣੇ ਕੋਲ ਕੋਈ ਇਹੋ ਜਿਹਾ ਸਬਸਟੀਟਿਊਟ ਹੈਗਾ ਜਿਹੜਾ ਦੁੱਧ ਨੂੰ ਸਬਸਟੀਟਿਊਟ ਕਰਕੇ ਐਜ਼ it is ਆਪਾਂ ਉਹਦਾ ਐਜ਼ ਐਨ ਆਪਸ਼ਨ ਯੂਜ਼ ਕਰ ਸਕਦੇ ਹਾਂ?
ਅਲਾਉ ਨਹੀਂ ਦੁੱਧ ਦਾ ਵੈਸੇ ਬੇਸਿਕਲੀ ਕਨਸੈਪਟ ਅਸੀਂ ਜੋ ਪੁਰਾਣਾ ਚੱਲਦਾ ਆ ਰਿਹਾ ਹੈ ਵੀ ਸਾਡੇ ਕੋਲੇ ਕੈਲਸ਼ੀਅਮ ਸੋਰਸ ਹੈ ਸਭ ਤੋਂ ਜ਼ਿਆਦਾ, ਠੀਕ ਹੈ, ਨੋ ਡਾਊਟ ਅਸੀਂ ਇਸ ਨੂੰ ਇਗਨੋਰ ਨਹੀਂ ਕਰ ਸਕਦੇ ਕੈਲਸ਼ੀਅਮ, ਬਟ ਜਿਸ 'ਚ ਬਾਡੀ 'ਚ ਲੈਕਟੋਜ਼ ਇੰਟੋਲਰੈਂਸ, ਲੈਕਟੋਜ਼ ਬੇਸਿਕਲੀ ਹੁੰਦਾ ਕੀ ਹੈ, ਇਹ ਇੱਕ ਸ਼ੂਗਰ ਹੈ। ਸ਼ੂਗਰ ਜਦੋਂ ਇਸ 'ਚ ਇੰਜਾਈਮ ਲੈਕਟੇਜ਼ ਬਾਡੀ 'ਚ ਹੈਰੀਡਿਟਰੀ ਬੰਦ ਹੋ ਜਾਂਦਾ ਹੈ, ਕਿਉਂਕਿ ਪਹਿਲਾਂ ਤਾਂ ਯੂਥ ਨੂੰ ਇਹ ਪਤਾ ਹੋਵੇ ਵੀ ਲੈਕਟੋਜ਼ ਇੰਟੋਲਰੈਂਸ ਹੈ ਕੀ ਹੈ, ਕਿਵੇਂ ਅਸੀਂ ਇਸ ਤੋਂ ਬਚ ਸਕਦੇ ਹਾਂ। ਇਹ ਲੈਕਟੋਜ਼ ਇੱਕ ਸ਼ੂਗਰ ਹੈ, ਡਾਈ ਸ਼ੂਗਰ ਹੈ, ਇਸ 'ਚ ਇੰਜਾਈਮ ਲੈਕਟੇਜ਼ ਹੁੰਦਾ ਹੈ, ਉਹ ਹੈਰੀਡਿਟਰੀ ਤੁਹਾਡੀ ਬਾਡੀ 'ਚ ਜੇ ਉਹ ਨਹੀਂ ਬਣਦਾ, then you are prone to lactose intolerance. ਇਹ ਸਭ ਤੋਂ ਵੱਡਾ ਕਨਸੈਪਟ ਹੈ। ਹੁਣ ਲੈਕਟੋਜ਼ ਇੰਟੋਲਰੈਂਸ ਹੋ ਗਿਆ, ਤੁਹਾਨੂੰ ਦੁੱਧ ਤੋਂ ਅਲਰਜੀ ਹੋ ਰਹੀ ਹੈ, ਦੁੱਧ ਪੀਂਦੇ ਹੋ ਵੋਮਿਟਿੰਗ ਕਰ ਦਿੰਦਾ ਬੱਚਾ, ਦੁੱਧ ਪੀਂਦੇ ਹੋ ਤਾਂ ਤੁਹਾਨੂੰ ਰੈਸ਼ਿਸ਼ ਹੋ ਜਾਂਦੇ ਨੇ, ਦੁੱਧ ਪੀਂਦੇ ਹੋ then you have nausea type feel ਹੋ ਜਾਂਦਾ। These are the symptoms of lactose intolerance, but ultimately we have other substitute we lactose intolerance ਹੈ ਜਿਹੜੀ, ਉਸ ਨੂੰ ਅਸੀਂ ਮਿਨੀਮਾਈਜ਼ ਕਰਕੇ ਦੁੱਧ ਦੇ ਬਾਈ ਪ੍ਰੋਡਕਟ ਲੈ ਸਕਦੇ ਹਾਂ ਜਾਂ ਉਸ ਦੇ protein ਸੋਰਸ ਹੈ ਜਿਹੜਾ, ਅਸੀਂ ਉਹਦੇ ਮਿਲਕ ਬਾਈ ਪ੍ਰੋਡਕਟ ਹੈ, ਜਿਵੇਂ ਕਰਡ ਲੈ ਸਕਦੇ ਹੋ। ਕਰਡ 'ਚ ਕਈ ਵਾਰ ਪ੍ਰੋਬਲਮ ਮਿਨੀਮਾਈਜ਼ ਹੋ ਜਾਂਦੀ ਹੈ ਕਿਉਂਕਿ ਉਸ 'ਚ ਇੰਜਾਈਮ ਹੁੰਦਾ ਹੈ ਜਿਹੜਾ, ਉਹ ਉਹਦੀ ਲੈਕਟੋਜ਼ ਇੰਟੋਲਰੈਂਸ ਨੂੰ ਬ੍ਰੇਕ ਕਰਨ 'ਚ ਹੈਲਪ ਕਰ ਦਿੰਦਾ। ਅਸੀਂ ਉਹਦੇ ਚੀਜ਼ ਬਣਾ ਕੇ ਲੈ ਸਕਦੇ ਹਾਂ, ਮਿਲਕ ਨੂੰ ਛੱਡ ਕੇ ਬਾਕੀ ਸਾਰੀਆਂ ਚੀਜ਼ਾਂ ਲੈ ਸਕਦੇ ਹਾਂ। ਬਟ ਸਮਟਾਈਮਸ ਜਿਹੜਾ ਮਿਲਕ ਹੈ, ਇੱਕ ਕਨਸੈਪਟ ਹੁੰਦਾ ਵੀ ਇਹ ਐਸਿਡਿਕ ਬਹੁਤ ਹੁੰਦਾ। ਹਾਂ, ਯੈਸ, ਇਹਦੀ ਪੀਐਚ ਵੈਲਿਊ ਬਹੁਤ ਘੱਟ ਹੁੰਦੀ ਹੈ, ਇਸ ਕਰਕੇ ਅਸੀਂ ਜਿਹੜਾ ਇਹ ਲੈਕਟੋਜ਼ ਇੰਟੋਲਰੈਂਸ ਹੈ, ਡਿਊ ਟੂ ਐਸਿਡੋਸਿਸ ਵੀ ਹੋਣ ਲੱਗ ਜਾਂਦਾ ਬਾਡੀ 'ਚ। ਇਹ ਪ੍ਰੋਬਲਮ ਹੈ ਵੀ ਅਸੀਂ ਉਹਦੇ ਬਾਈ ਪ੍ਰੋਡਕਟ ਲੈ ਸਕਦੇ ਹਾਂ ਜਾਂ ਅਸੀਂ ਸੋਇਆ ਜਾਂ ਕੋਕੋਨਟ ਦਾ ਮਿਲਕ ਲੈ ਸਕਦੇ ਹਾਂ। ਅਦਰ ਬਹੁਤ ਸੋਰਸਿਸ ਨੇ, ਕਿਉਂਕਿ ਸਾਡੇ ਕੋਲੇ ਕੈਲਸ਼ੀਅਮ ਹੈ, ਕੈਲਸ਼ੀਅਮ ਦਾ ਸਭ ਤੋਂ ਵੱਡਾ ਸੋਰਸ ਸਾਡੇ ਕੋਲੇ ਮੋਰਿੰਗਾ ਪਿਆ। ਸਭ ਤੋਂ ਜ਼ਿਆਦਾ ਮੋਰਿੰਗੇ 'ਚ ਅੱਜ ਕੱਲ੍ਹ ਕੈਲਸ਼ੀਅਮ ਹੈ। ਜੇ ਅਸੀਂ ਉਸ ਨੂੰ ਰਿਪਲੇਸ ਕਰਨਾ ਮਿਲਕ ਨੂੰ ਤਾਂ you take moringa, moringa ਦੇ ਲੀਵਸ ਲੈ ਸਕਦੇ ਹੋ, ਮੋਰਿੰਗਾ ਦੇ ਪੱਤੇ, ਮੋਰਿੰਗਾ ਦਾ ਅਚਾਰ, ਮੁਰੱਬਾ, ਉਹਦੀ ਸਬਜ਼ੀ, ਉਹਦੇ ਫੁੱਲ, ਉਹਦੀ ਬਾਰਕ, ਸਾਰੇ ਉਹਦੇ ਬਾਈ ਪ੍ਰੋਡਕਟ ਜਿੰਨੇ ਵੀ ਨੇ, ਉਸ ਤੋਂ ਅਸੀਂ ਰਿਚੈਸਟ ਸੋਰਸ ਆਫ ਕੈਲਸ਼ੀਅਮ ਹੈ ਜਿਹੜਾ ਮੋਰਿੰਗਾ, ਜਿਸ ਨੂੰ ਅਸੀਂ ਪਾਵਰ ਹਾਊਸ ਆਫ ਵੈਜੀਟੇਬਲ ਵੀ ਕਿਹਾ ਜਾਂਦਾ ਹੈ।
ਜੀ, ਤੇ ਸਰ ਇੱਕ ਕਾਫੀ ਆਪਣੀ ਲੰਬੀ ਚੌੜੀ ਇਸ ਸਪਲੀਮੈਂਟਸ ਤੇ ਨਿਊਟ੍ਰੀਸ਼ਨ ਤੇ ਬਹੁਤ ਲੰਬੀ ਚੌੜੀ ਆਪਣੀ ਗੱਲ ਹੋ ਗਈ ਹੈ। ਜੇ ਆਪਾਂ ਇੱਕ ਚੰਗੇ ਸਿਹਤਮੰਦ ਸਰੀਰ ਦੀ ਗੱਲ ਕਰੀਏ, ਸਪੈਸ਼ਲੀ ਯੂਥ ਵਿੱਚ ਜਿਹੜਾ ਕ੍ਰੇਜ਼ ਹੈ ਇੱਕ ਸਿਹਤਮੰਦ ਸਰੀਰ ਦਾ ਜਾਂ ਇੱਕ ਫਿਟ ਬਾਡੀ ਦਾ, ਤੇ ਉਹ ਉਸ ਚੀਜ਼ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਇੱਕ ਚੰਗਾ ਸਿਹਤਮੰਦ ਸਰੀਰ ਕੀ ਹੁੰਦਾ ਹੈ ਤੇ ਉਹਦੇ ਸਾਡੇ ਕੋਲ ਆਪਸ਼ਨਸ ਕੀ ਕੀ ਨੇ, ਵੀ ਆਪਾਂ ਕਿਸ ਤਰੀਕੇ ਨਾਲ ਉਹ ਚੀਜ਼ਾਂ ਅਚੀਵ ਕਰ ਸਕਦੇ ਹਾਂ, ਜਿਵੇਂ ਜਿਮ ਹੋ ਗਿਆ ਜਾਂ ਗਰਾਊਂਡ ਹੋ ਗਿਆ ਜਾਂ ਹੋਰ ਜਿਹੜੇ ਵੀ ਸਾਡੇ ਕੋਲ ਆਪਸ਼ਨਸ ਨੇ ਅਵੇਲੇਬਲ?
ਹਾਂਜੀ, ਬਹੁਤ ਵਧੀਆ ਕੁਐਸਚਨ ਪੁੱਛਿਆ। ਇੱਕ ਓਵਰਆਲ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਜਿਹੜੀ ਬਾਡੀ ਦੀ ਫਿਟਨੈਸ ਕਿਵੇਂ ਇੰਪਰੂਵ ਕਰ ਸਕਦਾ ਯੂਥ। ਸੋ ਫਿਟਨੈਸ ਇੰਪਰੂਵ ਕਰਨ ਦਾ ਜਿਹੜਾ ਬੇਸਿਕ ਕਨਸੈਪਟ ਹੈ ਕਿ ਜਿਹੜੀ ਕੰਸਿਸਟੈਂਸੀ ਹੈ ਨਾ, ਯੂਥ ਹਫਤੇ 'ਚ 3 ਦਿਨ ਤਾਂ ਐਕਸਰਸਾਈਜ਼ ਕਰ ਲੂਗਾ, ਵਿਗਰਸ ਕਰ ਲੂਗਾ, ਜਿਮ ਵੀ ਜਾ ਆਉਂਦਾ, 2 ਦਿਨ ਬਹੁਤ ਹੈਵੀ ਵਰਕ ਵੀ ਕਰ ਲੈਂਦਾ, ਸਟਰੈਂਥਨਿੰਗ ਵੀ ਕਰ ਲੈਂਦਾ, ਪਾਵਰ ਦੇ ਵੀ ਸਕੁਐਟ ਲਾ ਲੈਂਦਾ, then ਇੰਡਿਊਰਿੰਗ ਜਿਹੜੀ ਐਰੋਬਿਕਸ ਵੀ ਕਰ ਲੈਂਦਾ, ਬਟ ਉਹਦੀ ਜਿਹੜੀ ਕੰਸਿਸਟੈਂਸੀ ਹੈ ਜਿਹੜੀ, ਉਹ ਫੋਲੋ ਨਹੀਂ ਕਰ ਪਾਉਂਦਾ। ਕੰਸਿਸਟੈਂਸੀ ਦਾ ਮਤਲਬ ਇਹ ਹੈ ਕਿ ਬਾਡੀ ਕਹਿੰਦੀ ਹੈ ਵੀ ਵੀਕਲੀ ਤੁਸੀਂ ਕਿੰਨੇ ਆਵਰ ਦੇ ਰਹੇ ਹੋ ਮੈਨੂੰ। ਉਹ ਜੇ 3 ਦਿਨ ਹੈਵੀ ਕਰ ਲੈਂਦਾ, then ਜਿਹੜੇ 3 ਦਿਨ ਜਾਂ 2 ਦਿਨ ਉਹਦੇ ਰਿਮੇਨਿੰਗ ਰਹਿ ਗਏ ਨੇ, ਉਸ 'ਚ ਉਹ ਬਹੁਤ ਸਲੋ ਹੋ ਜਾਂਦਾ। ਸੋ ਫਿਟਨੈਸ ਦਾ ਸਭ ਤੋਂ ਵੱਡਾ ਇੰਡੀਕੇਟਰ ਮੈਂ ਯੂਥ ਨੂੰ ਇਹ ਐਡਵਾਈਸ ਕਰੂੰਗਾ ਵੀ ਜੇ ਤੁਸੀਂ ਕੋਈ ਐਕਸਰਸਾਈਜ਼ ਕਰਨੀ ਹੈ, ਬਟ ਉਹ ਐਕਸਰਸਾਈਜ਼ ਬਹੁਤ ਹੀ ਸਲੋ ਪੇਸ 'ਤੇ ਸਟਾਰਟ ਕਰਨੀ ਹੈ, ਬਹੁਤ ਬਿਗਨਿੰਗ 'ਤੇ ਕਰਨੀ ਹੈ ਕਿ ਬਾਡੀ ਦਾ ਇੱਕਦਮ ਲੋਡ ਨਹੀਂ ਪਾਉਣਾ। ਤੁਸੀਂ ਬਾਡੀ ਦਾ 40-60% ਤੱਕ ਜਿਹੜਾ VO2 Max ਹੈ, ਉਹਨੂੰ ਮੇਨਟੇਨ ਰੱਖਣਾ ਹੈ। Then ਫਿਰ ਉਹਨੂੰ ਗ੍ਰੈਜੂਅਲੀ 10% ਇਨਕਰੀਜ਼ ਕਰਕੇ 70% ਲੈ ਕੇ ਜਾਣਾ 3 ਮੰਥ ਤੱਕ। Then ਫਿਰ 10% ਫਿਰ ਇਨਕਰੀਜ਼ ਕਰਕੇ ਉਸ ਨੂੰ 6 ਮੰਥ ਤੱਕ ਲੈ ਕੇ ਜਾਣਾ। ਇਹ ਤਿੰਨਾਂ ਦਾ ਜਿਹੜਾ ਬ੍ਰੇਕਅਪ ਦਾ ਪਰਪਸ ਹੈ ਸਾਇੰਟੀਫਿਕਲੀ ਕਿ ਬਾਡੀ ਦੇ ਮਸਲ ਕਹਿੰਦੇ ਨੇ ਵੀ ਪਹਿਲਾਂ ਮੈਨੂੰ ਅਡੈਪਟ ਕਰ। ਜਦੋਂ ਤੱਕ ਤੁਹਾਡੀ ਬਾਡੀ ਦੀ ਅਡੈਪਟੇਬਿਲਟੀ ਮਸਲਸ ਦੀ ਨਹੀਂ ਬਣਦੀ, ਉਦੋਂ ਤੱਕ ਬਾਡੀ ਦਾ ਜਿਹੜਾ ਕੰਸਿਸਟੈਂਸੀ ਪੈਟਰਨ ਆਫ ਐਕਸਰਸਾਈਜ਼ ਹੈ, ਉਹ ਬਾਡੀ ਉਸ ਨੂੰ ਅਲਾਉ ਨਹੀਂ ਕਰਦੀ। ਜਿਵੇਂ ਫੋਰ ਐਗਜ਼ਾਮਪਲ ਆਪਾਂ ਘਰਾਂ 'ਚ ਲੇਡੀਜ਼ ਸਾਰਾ ਦਿਨ ਕੰਮ ਕਰੀ ਜਾਂਦੀਆਂ ਨੇ, ਉਹ ਕਹਿੰਦੀਆਂ ਵੀ ਅਸੀਂ ਤਾਂ ਸਾਰਾ ਦਿਨ ਕੰਮ ਕਰੀ ਜਾਂਦੀਆਂ ਨੇ, then ਸਾਨੂੰ ਤਾਂ ਕੋਈ ਲੋੜ ਹੀ ਨਹੀਂ ਐਕਸਰਸਾਈਜ਼ ਕਰਨ ਦੀ। ਸੋ ਐਕਸਰਸਾਈਜ਼ ਕਹਿੰਦੀ ਹੈ ਵੀ ਮੈਨੂੰ ਪਰਟੀਕੂਲਰ ਡਿਊਰੇਸ਼ਨ ਵੀ ਚਾਹੀਦੀ ਹੈ, ਮੈਨੂੰ ਉਹਦੀ ਫਰੀਕੁਐਂਸੀ ਵੀ ਚਾਹੀਦੀ ਹੈ ਅਤੇ ਮੈਨੂੰ ਉਹਦਾ ਲੋਡ ਵੀ ਚਾਹੀਦਾ। Then I will work according to ਕਿ ਤਾਂ ਮੇਰਾ ਜਿਹੜੇ ਮੇਜਰ ਮਸਲਸ ਨੇ ਉਹ ਬਾਡੀ ਦੇ, ਜਦੋਂ ਅਸੀਂ ਐਕਸਰਸਾਈਜ਼ ਕਰਦੇ ਨੇ ਤਾਂ ਉਹ ਮੇਜਰ ਮਸਲਸ ਦੀ ਕੰਟਰੈਕਸ਼ਨ ਵੱਧ ਜਾਂਦੀ ਹੈ। ਜਦੋਂ ਮੇਜਰ ਮਸਲ ਦੀ ਕੰਟਰੈਕਸ਼ਨ ਵੱਧਦੀ ਹੈ, then body ਉਸ ਨੂੰ ਆਕਸੀਜਨ ਜਿਹੜੀ ਆ ਅਵੇਲੇਬਿਲਟੀ ਉਹ ਜ਼ਿਆਦਾ ਕਰਨ ਲੱਗ ਜਾਂਦੀ ਹੈ, ਜਿਸ ਕਰਕੇ ਸਾਡੀ ਬਾਡੀ ਥਕਾਵਟ 'ਚ ਨਹੀਂ ਜਾਂਦੀ। ਸੋ ਇਹ ਜਿਹੜਾ ਇਹਦਾ ਬੇਸਿਕ ਲੌਜਿਕ ਇਹ ਹੈ ਵੀ ਜਦੋਂ ਤੱਕ ਪਲੇਅਰਸ ਜਾਂ ਯੂਥ ਕੰਸਿਸਟੈਂਸ ਪੈਟਰਨ ਫੋਲੋ ਨਹੀਂ ਕਰਦਾ, ਉਦੋਂ ਤੱਕ ਪਲੇਅਰ ਹੈ ਜਾਂ ਕੋਈ ਬੱਚਾ ਸਕੂਲ ਗੋਇੰਗ ਹੈ ਜਾਂ ਕਾਲਜ ਗੋਇੰਗ ਹੈ ਜਾਂ ਯੂਨੀਵਰਸਿਟੀ ਵਾਲੇ ਨੇ, ਉਹ ਹੈਲਥ ਫਿਟਨੈਸ ਪੈਰਾਮੀਟਰ ਤੋਂ ਦੂਰ ਹੀ ਰਹਿੰਦੇ ਨੇ।
ਜੀ, ਬਹੁਤ ਬਹੁਤ ਧੰਨਵਾਦ ਸਰ।
ਸ਼ੁਕਰੀਆ ਜੀ।
ਤੁਸੀਂ ਇਸ ਸਾਰੀ ਗੱਲਬਾਤ ਬਾਰੇ ਕੀ ਵਿਚਾਰ ਰੱਖਦੇ ਹੋ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਸਾਡੇ ਨਾਲ ਸਾਡੇ ਕਮੈਂਟਸ ਵਿੱਚ। ਦੇਖਦੇ ਰਹੋ ਦੁਨੀਆ ਚੈਨਲ।